ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਨੂੰ ਸੁਰੱਖਿਅਤ ਸੂਬਾ ਬਣਾਉਣ ਲਈ ਵਿੱਡੀ ਮੁਹਿੰਮ ਦੌਰਾਨ ਵੱਡੀ ਸਫਲਤਾ ਹਾਸਲ ਕਰਦਿਆਂ ਐਂਟੀ ਗੈਂਗਸਟਰ ਟਾਸਕ ਫੋਰਸ ਪੰਜਾਬ ਨੇ ਹੁਸ਼ਿਆਰਪੁਰ ਪੁਲਿਸ ਨਾਲ ਸਾਂਝੇ ਆਪਰੇਸ਼ਨ ਦੌਰਾਨ ਜੱਗੂ ਭਗਵਾਨ ਪੁਰੀਆ ਗੈਂਗ ਦੇ ਦੋ ਸਰਗਰਮ ਮੈਂਬਰਾਂ ਨੂੰ ਚਾਰ ਆਧੁਨਿਕ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਇਹ ਜਾਣਕਾਰੀ ਦਿੰਦਿਆਂ ਪੁਲਿਸ ਮੁਖੀ ਨੇ ਦੱਸਿਆ ਕਿ ਦੋਵੇਂ ਮੁਲਜ਼ਮ ਅਪਰਾਧਿਕ ਪਿਛੋਕੜ ਵਾਲੇ ਹਨ ਅਤੇ ਉਨ੍ਹਾਂ ਵਿਰੁੱਧ ਕਤਲ, ਅਗਵਾ ਅਤੇ ਬੱਚਿਆਂ ਦੀ ਤਸਕਰੀ ਸੰਬੰਧੀ ਕਈ ਮਾਮਲੇ ਦਰਜ ਹਨ। ਐਸਪੀ ਦੀ ਡਾਇਰੈਕਸ਼ਨ ਤੋਂ ਫਾਉਂਡੇਬਲ ਸੀਐਮ ਪੰਜਾਬ ਐਂਡ ਡੀਜੀਪੀ ਪੰਜਾਬ ਆਰਗੇਨਾਈਜ਼ਡ ਕ੍ਰਾਈਮ ਨੂੰ ਜਿੱਠਣ ਵਾਸਤੇ ਉਹਦੇ ਅਗੇਂਸਟ ਐਕਟ ਕਰਨ ਵਾਸਤੇ ਸਾਨੂੰ ਸਖਤ ਤੋਂ ਸਖਤ ਡਾਇਰੈਕਸ਼ਨਸ ਮਿਲੀ ਹੋਈਆਂ ਟੂ ਕੀਪ ਸੇਫ ਐਂਡ ਸਿਕਿਉਰ ਪੰਜਾਬ ਉਸ ਲੜੀ ਦੇ ਤਹਿਤ ਇਨ ਅ ਜੁਆਇੰਟ ਆਪਰੇਸ਼ਨ ਵਿਦ AGTF ਪੰਜਾਬ ਐਂਡ ਹੁਸ਼ਿਆਰਪੁਰ ਪੁਲਿਸ ਜਿਹੜੇ ਕੀ ਹੁਸ਼ਿਆਰਪੁਰ ਪੁਲਿਸ ਦੇ ਵਿੱਚ ਸਾਡੇ SPD ਸਾਹਿਬ ਪਰਮਿੰਦਰ ਹੀਰ ਜੀ DSPD ਪ੍ਰਨੀਤ ਸਿੰਘ ਜੀ ਐਂਡ ਇਨਚਾਰਜ CIA ਉਹਨਾਂ ਦੀ ਟੀਮਸ ਨੇ ਬਹੁਤ ਵੱਡੀ ਇੱਕ ਕਾਮਯਾਬੀ ਉਪਲਬਧ ਕੀਤੀ ਹੈਗੀ ਜਿਹਦੇ ਵਿੱਚ ਕੀ ਤੁਹਾਡੇ ਸਾਹਮਣੇ ਹੈਗੇ ਚਾਰ ਵੈਪਨਸ ਸਾਨੂੰ ਰਿਕਵਰ ਹੋਏ ਐ ਦੋ ਅਕਿਊਜ਼ਡ ਅਸੀਂ ਅਰੈਸਟ ਕੀਤੇ ਐ ਜਿਹਦਾ ਨਾਂ ਹੈਗਾ ਸਵਿੰਦਰ ਸਿੰਘ ਉਰਫ ਬੋਦੀ ਤੇ ਸੁਖਮਨ ਸਿੰਘ ਉਰਫ ਜਸ਼ਨ ਇਹ ਦੋਨੋਂ ਬੰਦੇ ਜਿਹੜੇ ਹੈਗੇ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਐਂਡ ਇਹਨਾਂ ਤੋਂ ਸਾਨੂੰ ਚਾਰ ਸੋਫਿਸਟੀਕੇਟਿਡ ਫੋਰਨ ਮੇਡ ਵੈਪਨਸ ਰਿਕਵਰ ਹੋਏ ਹਨ ਕੁਝ ਲਾਈਵ ਕਾਰਟ੍ਰਿਜਸ ਦੇ ਨਾਲ ਇਹ ਦੋ ਕਲਾਥ ਪਿਸਟਲ ਹੈਗੇ 9mm ਐਂਡ ਵਨ ਪਿਸਟਲ 34 PX3 ਐਂਡ ਇੱਕ ਵਨ ਪਿਸਟਲ ਜਿਗਾਨਾ ਜੋ 터ਕੀ ਮੇਡ ਹੈ ਅਲੋਂਗ ਵਿਦ ਵਨ ਮੋਟਰਸਾਈਕਲ KTM ਮੋਟਰਸਾਈਕਲ ਬਰਾਮਦ ਹੋਇਆ ਇਨਾਂ ਦੇ ਅਸੀਂ ਇੱਕ ਐਫਆਈਆਰ ਦਰਜ ਕੀਤੀ ਹੈ ਦਸਵਾਾ ਥਾਣੇ ਐਂਡ ਦੇ ਹੈਵ ਬੀਨ ਟੇਕਨ ਇਨਟੂ ਕਸਟਡੀ ਐਂਡ ਹੁਣ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ ਐਂਡ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਕੋਲ ਸਾਹਮਣੇ ਆਇਆ ਹੈ ਕਿ ਕਲਾਨੌਰ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਫਾਇਰਿੰਗ ਹੋਈ ਸੀਗੀ ਗੁਰਦਾਸਪੁਰ ਦੇ ਵਿੱਚ ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ ਐਂਡ ਵੀ ਆਰ ਹੋਪਫੁਲ ਕਿ ਇਹ ਜੋ ਬੰਦੇ ਅਸੀਂ ਅਕਿਊਜ਼ਡ ਫੜੇ ਹੈਗੇ ਐਂਡ ਜੋ ਕਨਸਾਈਨਮੈਂਟ ਅਸੀਂ ਫੜਿਆ ਹੈਗਾ ਇਹ ਜੱਗੂ ਭਗਵਾਨ ਪੂਰੀਆ ਗੈਂਗ ਨਾਲ ਇਹ ਰਿਲੇਟਿਡ ਹੈਗੇ ਐਂਡ ਅੰਮ੍ਰਿਤ ਧਾਲਮ ਇੱਕ ਫੋਰਨ ਹੈਂਡਲਰ ਹੈ ਜੋ ਇਹਨੂੰ ਹੈਂਡਲ ਕਰ ਰਿਹਾ ਸੀਗਾ ਇਹਨਾਂ ਨੂੰ ਉਹਨਾਂ ਦੇ ਨੈਟਵਰਕ ਤੇ ਕਾਫੀ ਵੱਡਾ ਇੱਕ ਕਦਮ ਹੈਗਾ ਸਾਡਾ ਐਂਡ ਹੋਰ ਵੀ ਅਸੀਂ ਬੈਕਵਰਡ ਫੋਰਵਰਡ ਲਿੰਕੇਜਸ ਐਸਟੈਬਲਿਸ਼ ਕਰਾਂਗੇ ਐਂਡ ਪੂਰਾ ਕਾ ਪੂਰਾ ਜਿਹੜਾ ਇਹ ਨੈਟਵਰਕ ਹੈ ਨਾ ਅਰਥ ਕਰਕੇ ਡਿਸਮੈਂਟਲ ਕੀਤਾ ਜਾਊਗਾ ਜਿੱਦਾਂ ਤੁਸੀਂ ਦੱਸਿਆ ਵੀ ਇਹ ਕੰਟਰੀ ਮੇਕਿੰਗ ਹੈ ਬਹੁਤ ਵੱਡਾ ਬਹੁਤ ਵੱਡਾ ਜੀ ਬਿਲਕੁਲ ਜਿੱਦਾਂ ਤੁਹਾਨੂੰ ਮੈਂ ਦੱਸਿਆ ਇਹ ਜੱਗੂ ਭਗਵਾਨਪੂਰੀਆ ਗੈਂਗ ਨਾਲ ਰਿਲੇਟਡ ਹੈ ਅੰਮ੍ਰਿਤਾਲਾ ਮੇਕ ਫੋਰਨ ਦੇ ਵਿੱਚ ਬੈਠਾ ਹੈ ਐਂਡ ਸੋਫਿਸਟੀਗੇਟਿਡ ਵੈਪਨਸ ਅਸੀਂ ਰਿਕਵਰ ਕੀਤੇ ਤਾਂ ਆਬਵੀਅਸਲੀ ਵੀ ਆਲਸੋ ਸੀ ਇਟ ਇਨ ਅ ਵੈਰੀ ਸੀਰੀਅਸ ਐਂਡ ਸੈਂਸਿਟਿਵ ਵੇ ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ ਵਿੱਚ ਤਾਂ ਹੀ ਸਾਡੀ ਏਜੀਟੀਫ ਦੀ ਟੀਮ ਵੀ ਐਂਡ ਹੁਸ਼ਿਆਰਪੁਰ ਪੁਲਿਸ ਇੱਕ ਰਲ ਕੇ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ ਸੋ ਥੈਟ ਪੂਰਾ ਕ ਪੂਰਾ ਜਿਹੜਾ ਨੈਟਵਰਕ ਹੈ ਉਹਨੂੰ ਅਸੀਂ ਅਨਰਥ ਕਰਾਂਗੇ ਕਿੰਨੇ ਕਿੰਨੇ ਤੇ ਪਰਚੇ ਚੱਲ ਰਹੇ ਨੇ ਬਲੇ ਨੇ ਇੱਕ ਜੀ ਜੋ ਸਾਨੂੰ ਹਲੇ ਡੀਟੇਲਸ ਅਸੀਂ ਫਾਈਂਡ ਆਊਟ ਕਰ ਰਹੇ ਹਾਂ ਰਿਮਾਂਡ ਤੇ ਲੈ ਕੇ ਹੋਰ ਪਤਾ ਕਰਾਂਗੇ ਬਟ ਮਰਡਰ ਕੇਸ ਦੇ ਵਿੱਚ ਆਰਮਜ਼ ਐਕਟ ਦੇ ਮੁਕਦਮੇ ਇਹਨਾਂ ਦੇ ਪਹਿਲਾਂ ਵੀ ਦਰਜ ਨੇ ਸਰ ਨਵੀਂ ਐਕਟੀਵਿਟੀ ਜਿਹਨਾਂ ਨੇ ਕੀ ਕਰੀ ਜੀ ਹਾਲ ਕੀ ਖੜੀ ਤੇ ਜਿਸ ਵਿੱਚ ਤੁਹਾਨੂੰ ਦੱਸਿਆ ਕਿ ਪਹਿਲਾਂ ਹੀ ਇਹਨਾਂ ਦੇ ਸਾਨੂੰ ਪਤਾ ਲੱਗਿਆ ਹੈਗਾ ਕਿ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਉੱਥੇ ਜਿਹੜਾ ਹੋਇਆ ਉਹਦੇ ਵਿੱਚ ਇਨਵੋਲਡ ਹੈ ਔਰ ਜਿਹੜਾ ਇਹ ਇੰਨੇ ਵੈਪਨਸ ਇਹਨਾਂ ਕੋਲੋਂ ਮਿਲੇ ਤੇ ਆਬਵੀਅਸਲੀ ਇਹਨਾਂ ਨੇ ਕੁਝ ਨਾ ਕੁਝ ਨਵੀਂ ਐਕਟੀਵਿਟੀ ਆ ਕੀ ਟਾਰਗੇਟਸ ਇਹਨਾਂ ਨੂੰ ਕੁਝ ਸੀਗੇ ਇਹਨਾਂ ਨੇ ਕੁਝ ਕਰਨਾ ਸੀਗਾ ਉਹ ਹੁਣ ਡਿਮਾਂਡ ਤੇ ਲੈ ਕੇ ਅਸੀਂ ਡੀਟੇਲ ਦੇ ਵਿੱਚ ਕੁਝ ਕੁਝ ਕਰਾਂਗੇ ਹਾਂਜੀ ਹਾਲੇ ਕੁਝ ਤਾਂ ਸਾਹਮਣੇ ਆਵੇ ਜਿੱਦਾਂ ਇਹਨਾਂ ਉੱਤੇ ਇਨਵੈਸਟਿਗੇਸ਼ਨ ਆ ਰਹੀ ਹੈ ਇਹ ਜੀ ਇਹ ਅਸੀਂ ਦੇਖਾਂਗੇ ਜੀ ਅਬ ਡਿਊਰਿੰਗ ਇਨਵੈਸਟੀਗੇਸ਼ਨ ਇਹ ਹੀ ਤਾਂ ਪਿੱਛੇ ਜਾਣਾ ਹੈ ਨਾ ਬੈਕਵਰਡ ਦੇ ਵਿੱਚ ਉਹ ਹੀ ਦੇਖਣਾ ਹੈ ਵੀ ਕਿੱਥੋਂ ਇਹਨਾਂ ਨੂੰ ਪ੍ਰੋਵਾਈਡ ਹੋਏ ਹਾਂ ਇਹਨਾਂ ਦਾ ਕੀ ਰੋਲ ਸੀਗਾ ਹੋਰ ਕਿਹੜੇ-ਕਿਹੜੇ ਬੰਦੇ ਇਨਵੋਲਡ ਹੈ ਹੁਣ ਜਦੋਂ ਅਸੀਂ ਇਹਨਾਂ ਨੂੰ ਫੜਿਆ ਸੀਗੇ ਮੋਟਰਸਾਈਕਲ ਤੇ ਸੀਗੇ ਸਵਾਰ ਤੇ ਕਿਤੇ ਨਾ ਕਿਤੇ ਲੈ ਕੇ ਜਾ ਰਹੇ ਹੋਣੇ ਤੇ ਕਿੱਥੋਂ ਲੈ ਕੇ ਆਏ ਉਹ ਦੈਟ ਵਿਲ ਬੀ ਰਿਵੀਲਡ ਉਨਸ ਦੀ ਇਨਵੈਸਟੀਗੇਸ਼ਨ ਕੋਲ ਅਰੇ ਚਾਰ ਹੀ ਪਿਸਟਲ ਕੋ ਬੰਦੇ ਹੋਏ ਸੀ ਹਾਂਜੀ ਦੋ ਬੰਦੇ ਤੇ ਚਾਰ ਪਿਸਟਲ ਮਿਲਿਆ ਹੈ